ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਨੂੰ ਇੱਕ ਸ਼ੇਅਰ ਅਕਸਰ ਚੇਤੇ ਆਉਂਦਾ ਹੁੰਦਾ, ਕਹਿੰਦੇ ਵਕਤ ਸਾਰਿਆਂ ਨੂੰ ਮਿਲਦਾ ਜ਼ਿੰਦਗੀ ਨੂੰ ਬਦਲਣ ਦੇ ਲਈ, ਪਰ ਜ਼ਿੰਦਗੀ ਕਿਸੇ ਨੂੰ ਦੁਬਾਰੇ ਨਹੀਂ ਮਿਲਦੀ ਵਕਤ ਨੂੰ ਬਦਲਣ ਦੇ ਲਈ। ਬਹੁਤ ਸਾਰੇ ਸੁਨੇਹੇ ਤੁਹਾਡੇ ਮੇਰੇ ਕੋਲ ਇਸ ਤਰ੍ਹਾਂ ਦੇ ਪਹੁੰਚੇ ਹੋਏ ਸੀ, ਜਿਹਦੇ 'ਚ ਕਦੇ ਕੋਈ ਕਹਿੰਦਾ ਕਿ ਪਤੀ ਬਹੁਤ ਪਰੇਸ਼ਾਨ ਕਰ ਰਿਹਾ ਹੈ, ਕੋਈ ਪਤਨੀ ਤੋਂ ਪਰੇਸ਼ਾਨ ਹੈ, ਕਿਸੇ ਨੂੰ ਪਰਿਵਾਰਕ ਮੈਂਬਰ ਤੰਗ ਕਰਦੇ ਨੇ, ਕਈ ਵਾਰ ਮਾਪੇ ਬਹੁਤ ਅਪਮਾਨਿਤ ਕਰਦੇ ਨੇ। ਬੰਦਾ ਕੀ ਕਰੇ ਜਦੋਂ ਪਰਿਵਾਰਕ ਸਥਿਤੀਆਂ ਹੀ ਇਸ ਤਰ੍ਹਾਂ ਦੀਆਂ ਹੋਣ, ਜਦੋਂ ਉਹਨਾਂ ਰਿਸ਼ਤਿਆਂ ਦੇ ਵਿੱਚ ਫਸ ਜਾਵੇ ਜਿਨ੍ਹਾਂ ਨੂੰ ਨਾ ਛੱਡ ਕੇ ਅੱਗੇ ਵਧਿਆ ਜਾ ਸਕਦਾ ਤੇ ਨਾਲ ਰਹਿਣਾ ਬਹੁਤ ਔਖਾ ਹੋ ਗਿਆ, ਉਦੋਂ ਕੀ ਕੀਤਾ ਜਾਵੇ? ਮੈਂ ਹਮੇਸ਼ਾ ਕਹਿੰਦੀ ਹਾਂ ਕਿ ਬਾਹਰਲਾ ਸਾਨੂੰ ਕੋਈ ਕੁਝ ਵੀ ਕਹੇ, ਅਸੀਂ ਉਹਨਾਂ ਨਾਲ ਲੜੀਏ ਝਗੜੀਏ, ਜੋ ਮਰਜ਼ੀ ਕਹੀਏ, ਸਾਡੀ ਜ਼ਿੰਦਗੀ ਦੇ ਉੱਤੇ ਉਹਦਾ ਉਨਾ ਅਸਰ ਨਹੀਂ ਹੁੰਦਾ। ਸਮੱਸਿਆ ਕਦੋਂ ਹੁੰਦੀ ਹੈ? ਜਦੋਂ ਅਸੀਂ ਆਪਣੇ ਹੀ ਪਰਿਵਾਰ ਦੇ ਵਿੱਚ ਉਹਨਾਂ ਰਿਸ਼ਤਿਆਂ ਦੇ ਵਿੱਚ ਅਜਿਹੀਆਂ ਸਮੱਸਿਆਵਾਂ ਝੱਲ ਰਹੇ ਹੁੰਦੇ ਹਾਂ ਜਿਨ੍ਹਾਂ ਨੂੰ ਅਸੀਂ ਨਾ ਤਾਂ ਛੱਡ ਸਕਦੇ ਹਾਂ, ਨਾ ਉੱਥੋਂ ਅੱਗੇ ਵਧਣ ਦਾ ਕੋਈ ਰਸਤਾ ਦਿਸ ਰਿਹਾ ਹੁੰਦਾ ਹੈ। ਇੱਕ ਭੈਣ ਦਾ ਮੇਰੇ ਕੋਲ ਸੁਨੇਹਾ ਆਇਆ ਹੋਇਆ ਸੀ, ਕਹਿੰਦੇ ਕਿ ਪਤੀ ਰੋਟੀ ਤੱਕ ਦੇ ਜੇ ਮਿਹਣੇ ਦਵੇ ਤਾਂ ਫਿਰ ਕੀ ਕਰੀਏ? ਅੱਜ ਦੇ ਇਸ ਪ੍ਰੋਗਰਾਮ ਨੂੰ ਬਹੁਤ ਧਿਆਨ ਨਾਲ ਸੁਣਿਓ। ਮੈਨੂੰ ਨਾ ਅੱਜ ਤੋਂ ਕੁਝ ਸਾਲ ਪਹਿਲਾਂ ਮੇਰੇ ਡੈਡੀ ਜੀ ਨੇ ਇਹ ਗੱਲ ਕਹੀ ਸੀ। ਉਹ ਕਹਿੰਦੇ ਸੀ ਕਿ ਬੇਟੇ, ਤੇਰੀਆਂ ਸਮੱਸਿਆਵਾਂ ਤੇਰੀਆਂ ਹੀ ਰਹਿਣਗੀਆਂ, ਤੂੰ ਇਹਨੂੰ ਜਿਹਦੇ ਮਰਜ਼ੀ ਨਾਲ ਸਾਂਝੀਆਂ ਕਰੀ, ਪਰ ਇਹ ਤੇਰੀਆਂ ਹੀ ਨੇ। ਇਹ ਚੀਜ਼ ਜਦੋਂ ਮੈਨੂੰ ਸਮਝ ਆ ਗਈ ਸੀ ਨਾ, ਉਸ ਦਿਨ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਕਦੇ ਕਿਸੇ ਨਾਲ ਸਾਂਝੀਆਂ ਨਹੀਂ ਕੀਤੀਆਂ। ਪਰ ਜੇ ਆਪਣੇ ਹੀ ਸਾਨੂੰ ਉਸ ਪੱਧਰ ਦੇ ਉੱਤੇ ਅਪਮਾਨਿਤ ਕਰਨ, ਹਨਾ, ਹੁਣ ਤੁਸੀਂ ਜੋ ਮਹਿਸੂਸ ਕਰ ਰਹੇ ਹੋ, ਤੁਸੀਂ ਜੋ ਬਰਦਾਸ਼ਤ ਕਰ ਰਹੇ ਹੋ, ਮੈਂ ਤੁਹਾਡੀ ਗੱਲ ਸੁਣ ਸਕਦੀ ਹਾਂ, ਸਮਝ ਸਕਦੀ ਹਾਂ, ਪਰ ਤੁਸੀਂ, ਮੈਂ ਫੀਲ ਵੀ ਕਰ ਸਕਦੀ ਹਾਂ ਕਿ ਤੁਸੀਂ ਕੀ ਮਹਿਸੂਸ ਕਰ ਰਹੇ ਹੋ, ਪਰ ਤੁਸੀਂ ਜੋ ਝੱਲ ਰਹੇ ਹੋ ਉਹ ਤਾਂ ਤੁਸੀਂ ਹੀ ਝੱਲ ਰਹੇ ਹੋ ਨਾ। ਇਸ ਕਰਕੇ ਇਹਦੇ ਬਾਰੇ 'ਚ ਫੈਸਲਾ ਵੀ ਤੁਹਾਨੂੰ ਹੀ ਲੈਣਾ ਪਏਗਾ। ਕਿਸ ਤਰ੍ਹਾਂ ਦਾ ਫੈਸਲਾ? ਸਭ ਤੋਂ ਪਹਿਲੀ ਗੱਲ, ਸਾਨੂੰ ਕੋਈ ਵੀ ਅਪਮਾਨਿਤ ਕਰਦਾ ਹੈ ਨਾ, ਤਾਂ ਉਹਦੇ ਲਈ ਕਸੂਰਵਾਰ ਅਸੀਂ ਆਪ ਹੁੰਨੇ ਆ। ਮੇਰੀ ਗੱਲ ਨੂੰ ਧਿਆਨ ਨਾਲ ਸੁਣਿਓ। ਅਸੀਂ ਆਪਣੀ ਜ਼ਿੰਦਗੀ ਦੀ ਕੋਈ ਬਾਉਂਡਰੀ ਸੈੱਟ ਨਹੀਂ ਕਰਦੇ। ਕੋਈ ਵੀ ਰਿਸ਼ਤਾ ਹੋਵੇ, ਜ਼ਿੰਦਗੀ ਦੀ ਇੱਕ ਬਾਉਂਡਰੀ ਹੋਣੀ ਬਹੁਤ ਜ਼ਰੂਰੀ ਹੈ। ਤੁਸੀਂ ਦੇਖਿਆ ਹੋਵੇਗਾ ਨਾ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਕੰਧਾਂ ਦੇ ਉੱਤੇ ਲਿਖਿਆ ਹੁੰਦਾ ਹੈ, ਇੱਥੇ ਕੂੜਾ ਸੁੱਟਣਾ ਮਨਾ ਹੈ, ਇੱਥੇ ਪਿਸ਼ਾਬ ਕਰਨਾ ਮਨਾ ਹੈ, ਇੱਥੇ ਥੁੱਕਣਾ ਮਨਾ ਹੈ, ਲਿਖਿਆ ਹੁੰਦਾ ਹੈ ਨਾ। ਤੇ ਸਾਡਾ ਕਿਰਦਾਰ, ਸਾਡੀ ਸ਼ਖਸੀਅਤ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਕਿ ਲੋਕਾਂ ਨੂੰ ਸਾਡਾ ਚਿਹਰਾ ਦੇਖ ਕੇ ਉਹ ਗੱਲ ਸਮਝ ਆ ਜੇ ਕਿ ਇੱਥੇ ਸਿਰ ਤੇ ਚੜ੍ਹਨਾ ਮਨਾ ਹੈ। ਕੋਈ ਵੀ ਰਿਸ਼ਤਾ ਹੋਵੇ, ਜ਼ਿੰਦਗੀ ਤੁਹਾਡੀ ਹੈ, ਜ਼ਿੰਦਗੀ ਇੱਕ ਵਾਰ ਹੀ ਮਿਲੀ ਹੈ। ਹਾਂ ਠੀਕ ਹੈ, ਮੈਂ ਕਹਿੰਦੀ ਹਾਂ ਕਿ ਪਤੀ ਪਤਨੀ ਦਾ ਰਿਸ਼ਤਾ ਬਹੁਤ ਸੋਹਣਾ ਹੁੰਦਾ ਹੈ, ਬਹੁਤ ਖੂਬਸੂਰਤ ਹੁੰਦਾ ਹੈ, ਉਸ ਰਿਸ਼ਤੇ ਨੂੰ ਹਰ ਹੱਦ ਤੱਕ ਨਿਭਾਓ, ਪਰ ਉਦੋਂ ਤੱਕ ਨਿਭਾਓ ਜਦੋਂ ਤੱਕ ਗੱਲ ਤੁਹਾਡੀ ਸੈਲਫ ਰਿਸਪੈਕਟ ਦੇ ਉੱਤੇ ਨਹੀਂ ਆ ਜਾਂਦੀ।
ਜੇ ਸਾਹਮਣੇ ਵਾਲਾ ਉਸ ਪੱਧਰ ਤੱਕ ਜਾ ਰਿਹਾ ਤਾਂ ਆਪਣੀ ਲਾਈਫ ਦੀ ਇੱਕ ਬਾਉਂਡਰੀ ਜਿਹੜੀ ਹੈਗੀ ਹੈ ਨਾ ਤੁਹਾਡੀ, ਉਹ ਜ਼ਰੂਰ ਸੈੱਟ ਕੀਤੀ ਹੋਣੀ ਚਾਹੀਦੀ ਹੈ। ਮੈਂ ਹਮੇਸ਼ਾ ਕਹਿੰਦੀ ਹਾਂ, ਸਾਡਾ ਇੱਕ ਘਰ ਹੁੰਦਾ, ਉਸ ਘਰ ਨੂੰ ਅਸੀਂ ਚਾਰ ਦੀਵਾਰੀ ਕੀਤੀ ਹੁੰਦੀ ਹੈ ਨਾ, ਬਗਲ ਕੀਤਾ ਹੁੰਦਾ, ਗੇਟ ਲਾਇਆ ਹੁੰਦਾ ਉਹ ਕਰਕੇ, ਤਾਂ ਕਿ ਜੇ ਕਿਸੇ ਨੇ ਅੰਦਰ ਆਉਣਾ ਉਹ ਨੌਕ ਕਰਕੇ ਆਵੇ, ਦਰਵਾਜ਼ਾ ਖੜਕਾ ਕੇ ਆਵੇ। ਇਹ ਮੇਰਾ ਅਧਿਕਾਰ ਖੇਤਰ ਹੈ, ਇੱਥੇ ਤੁਸੀਂ ਇਸ ਤਰ੍ਹਾਂ ਨਹੀਂ ਆ ਸਕਦੇ। ਜੇ ਆਉਂਗੇ ਤਾਂ ਤੁਹਾਨੂੰ ਪਹਿਲਾਂ ਦਰਵਾਜ਼ਾ ਖੜਕਾਉਣਾ ਪਏਗਾ। ਜੇ ਤੁਸੀਂ ਸਾਡੇ ਇਸ ਹਮਾਇਤੀ ਹੋਵੋਗੇ, ਅਸੀਂ ਦਰਵਾਜ਼ਾ ਖੋਲਾਂਗੇ, ਉਸ ਤੋਂ ਬਾਅਦ ਤੁਸੀਂ ਅੰਦਰ ਆਉਂਗੇ। ਅਸੀਂ ਅਣਜਾਣ ਲੋਕਾਂ ਨੂੰ, ਕੋਈ ਵੀ ਥਰਡ ਪਰਸਨ ਆ ਗਿਆ, ਅਸੀਂ ਅੰਦਰ ਨਹੀਂ ਨਾ ਆਉਣ ਦਿੰਦੇ। ਇਸੇ ਤਰ੍ਹਾਂ ਜ਼ਿੰਦਗੀ ਦੀ ਬਾਉਂਡਰੀ ਸੈੱਟ ਕਰਨੀ ਵੀ ਬਹੁਤ ਜ਼ਰੂਰੀ ਹੈ। ਕੋਈ ਵੀ ਆ ਰਿਹਾ, ਆਪਣੇ ਵਿਚਾਰਾਂ ਦਾ ਕੂੜਾ ਕਚਰਾ ਸਭ ਕੁਝ ਲਿਆ ਕੇ ਤੁਹਾਡੇ ਤੇ ਸਿੱਟ ਰਿਹਾ ਹੈ, ਤੁਸੀਂ ਸੁੱਟਵਾ ਰਹੇ ਹੋ। ਬਾਉਂਡਰੀ ਸੈੱਟ ਕਰੋ। ਬਹੁਤ ਸਾਰੇ ਲੋਕੀ ਕਹਿੰਦੇ ਆ ਕਿ ਐਵੇਂ ਕਿਵੇਂ ਕਰੀਏ ਜੀ, ਪਰਿਵਾਰ ਦੇ ਵਿੱਚ ਹੀ ਕਿੰਜ ਕਰੀਏ। ਬਹੁਤ ਸਾਰੇ ਰਿਸ਼ਤੇ ਕਹਿੰਦੇ ਕਿ ਜਿਹੜੇ ਸਾਨੂੰ ਬਾਏ ਬਰਥ ਹੀ ਮਿਲ ਜਾਂਦੇ ਆ। ਤੁਹਾਡਾ ਤਾਂ ਪਤੀ ਪਤਨੀ ਦਾ ਰਿਸ਼ਤਾ ਹੈ, ਸਪਾਊਸ ਦਾ ਰਿਸ਼ਤਾ ਹੈਗਾ, ਠੀਕ ਹੈ, ਪਰ ਬਹੁਤ ਸਾਰੇ ਲੋਕੀ ਤਾਂ ਅਜਿਹੇ ਹੁੰਦੇ ਆ ਜਿਨ੍ਹਾਂ ਦੇ ਮਾਪੇ ਵੀ ਅਜਿਹੇ ਹੁੰਦੇ ਆ, ਠੀਕ ਹੈ। ਹੁਣ ਉਹ ਕੀ ਕਰਨ? ਉਹ ਕਹਿੰਦੇ ਇਹ ਤਾਂ ਹੁਣ ਅਸੀਂ ਕੁਝ ਕਰ ਨਹੀਂ ਸਕਦੇ। ਪਤੀ ਪਤਨੀ ਨੂੰ ਤਾਂ ਚਲੋ ਮੰਨ ਲਿਆ ਕਿ ਸੈਪਰੇਸ਼ਨ ਵੀ ਹੋ ਸਕਦੀ ਹੈ, ਹੁਣ ਜੇ ਮਾਪੇ ਅਜਿਹੇ ਨੇ ਤਾਂ ਉੱਥੇ ਕੀ ਕੀਤਾ ਜਾਵੇ? ਉਹ ਕਹਿੰਦੇ ਉਹ ਤਾਂ ਸਾਡੀ ਕੋਈ ਚੁਆਇਸ ਹੀ ਨਹੀਂ ਸੀ। ਕਿਵੇਂ ਨਹੀਂ ਸੀ ਤੁਹਾਡੀ ਚੁਆਇਸ? ਤੁਹਾਡਾ ਕਿਸ ਪਰਿਵਾਰ ਦੇ ਵਿੱਚ ਜਨਮ ਹੋਇਆ ਇਹ ਤੁਹਾਡੀ ਚੁਆਇਸ ਨਹੀਂ ਸੀ, ਪਰ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਹੋ ਰਿਹਾ ਇਹ ਤੁਹਾਡੀ ਹੀ ਚੁਆਇਸ ਹੈ। ਮੇਰੀ ਗੱਲ ਨੂੰ ਬਹੁਤ ਧਿਆਨ ਦੇ ਨਾਲ ਸੁਣਿਓ ਤੇ ਸਮਝਿਓ। ਤੁਸੀਂ ਜਿਹੜੀਆਂ ਸਥਿਤੀਆਂ ਮਹਿਸੂਸ ਕਰ ਰਹੇ ਹੋ, ਮੈਂ ਖੁਦ ਇਹਨਾਂ ਸਥਿਤੀਆਂ ਦੇ ਵਿੱਚੋਂ ਨਿਕਲੀ ਹੋਈ ਹਾਂ। ਇਹ ਸਾਡੀ ਹੀ ਚੁਆਇਸ ਹੁੰਦੀ ਹੈ। ਦੇਖੋ, ਪਰਿਵਾਰ ਦੇ ਵਿੱਚ ਦੋ ਬੱਚੇ ਨੇ ਮੰਨ ਲਓ ਜਾਂ ਤਿੰਨ ਬੱਚੇ ਨੇ, ਠੀਕ ਹੈ, ਮਾਪਿਆਂ ਦਾ ਵਰਤਾਅ ਹਰ ਕਿਸੇ ਨਾਲ ਵੱਖੋ ਵੱਖਰਾ ਹੁੰਦਾ ਨਾ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਤਾਂ ਮੈਂ ਇਹ ਵੀ ਸੁਣਿਆ ਕਿ ਕੋਈ ਵੀ ਰਿਸ਼ਤਾ ਹੈ, ਚਾਹੇ ਦੇਖਿਆ ਵੀ ਹੈ ਅੱਖੀਂ, ਕਿ ਜਿਹੜਾ ਅਸੀਂ ਕਹਿੰਦੇ ਹਾਂ ਨਾ ਕਿ ਜਿਹੜਾ ਸਖਤੀ ਨਾਲ ਰਹਿੰਦਾ ਹੈ ਹਨਾ, ਜਿਹੜਾ ਫਾਇਦਾ ਚੱਕਦਾ ਪੂਰਾ, ਔਰ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਜਿਹੜਾ ਡੰਡੇ ਦੇ ਜ਼ੋਰ ਦੇ ਉੱਤੇ ਰਹਿੰਦਾ ਹੈ, ਠੀਕ ਹੈ, ਉਹਦੇ ਨਾਲ ਸਾਰੇ ਰਿਸ਼ਤੇ ਬੜੇ ਵਧੀਆ ਚੱਲ ਰਹੇ ਹੁੰਦੇ ਆ, ਸਮੂਥਲੀ ਚੱਲ ਰਹੇ ਹੁੰਦੇ ਆ, ਤੇ ਇੱਕ ਜਣਾ ਜਿਹੜਾ ਕਰ ਰਿਹਾ ਹੁੰਦਾ ਉਹੀ ਪਿਸ ਰਿਹਾ ਹੁੰਦਾ, ਉਹਦੇ ਨਾਲ ਹੀ ਜਿਹੜਾ ਹੈਗਾ ਸਾਰਿਆਂ ਵੱਲੋਂ ਦੁਰਵਿਵਹਾਰ ਹੁੰਦਾ, ਉਹੀ ਅਪਮਾਨਿਤ ਹੋ ਰਿਹਾ ਹੁੰਦਾ। ਕਿਉਂਕਿ ਅਕਸਰ ਸਮਝਦਾਰ ਲੋਕਾਂ ਨੂੰ ਇਹ ਕਹਿ ਕੇ ਸਭ ਤੋਂ ਜ਼ਿਆਦਾ ਠੱਗਿਆ ਜਾਂਦਾ ਹੈ ਕਿ ਤੂੰ ਤਾਂ ਸਮਝਦਾਰ ਹੈ ਨਾ, ਤੂੰ ਸਮਝ ਸਕਦਾ ਹੈ, ਠੀਕ। ਤਾਂ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਇਹ ਚੀਜ਼ਾਂ ਸਾਨੂੰ ਮਿਲੀਆਂ ਹੀ ਨੇ, ਇਹ 'ਚ ਸਾਡੀ ਕੋਈ ਮਰਜ਼ੀ ਨਹੀਂ ਸੀ? ਇਹਦਾ ਮਤਲਬ ਅਗਲਿਆਂ ਨੇ ਤਾਂ ਆਪਣੀ ਲਾਈਫ ਦੀ ਬਾਉਂਡਰੀ ਸੈੱਟ ਕੀਤੀ ਹੋਈ ਹੈ ਕਿ ਸਾਡੇ ਨਾਲ ਚਾਹੇ ਪਤੀ ਪਤਨੀ ਹੈ ਚਾਹੇ ਮਾਪੇ ਹੈ, ਤੁਸੀਂ ਐਵੇਂ ਦਾ ਕਰੋਗੇ ਤਾਂ ਮੈਂ ਐਵੇਂ ਕਰ ਦੂੰਗਾ। ਫਿਰ ਕੀ ਹੁੰਦਾ, ਹਰ ਕੋਈ ਕਹਿੰਦਾ ਕਿ ਇਹਨੂੰ ਨਹੀਂ ਛੇੜਨਾ, ਇਹ ਇਸ ਤਰ੍ਹਾਂ ਦਾ ਹੈ, ਇਹਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਤਾਂ ਇਹਨੇ ਤਾਂ ਗਲ ਨੂੰ ਆਉਣਾ। ਕਦੇ ਕਦੇ ਸਾਡੀ ਹੱਦ ਤੋਂ ਜ਼ਿਆਦਾ ਚੰਗਿਆਈ ਸਾਡੀ ਦੁਸ਼ਮਣ ਬਣ ਜਾਂਦੀ ਹੈ। ਹੱਦ ਤੋਂ ਜ਼ਿਆਦਾ ਚੰਗੇ ਹੋਣ ਨੂੰ ਲੋਕ ਸਾਡੀ ਕਮਜ਼ੋਰੀ ਮੰਨ ਲੈਂਦੇ ਆ। ਹੁਣ ਉਹ ਵਾਲਾ ਸਮਾਂ ਨਹੀਂ ਹੈਗਾ ਕਿ ਪਤੀ ਪਤਨੀ ਵਿਆਹ ਇੱਕ ਵਾਰ ਹੋ ਗਿਆ ਤਾਂ ਤੁਸੀਂ ਮਤਲਬ ਅਗਲਾ ਤੁਹਾਨੂੰ ਚਾਹੇ ਮਾਰਨ ਤੇ ਤੁਲਿਆ ਹੋਇਆ। ਮੈਂ ਹੁਣ ਵੀ ਕਹਿੰਦੀ ਹਾਂ ਕਿ ਬਹੁਤ ਸੋਹਣਾ ਰਿਸ਼ਤਾ ਹੈ, ਇਸ ਰਿਸ਼ਤੇ ਤੋਂ ਖੂਬਸੂਰਤ ਰਿਸ਼ਤਾ ਕੋਈ ਨਹੀਂ ਹੈਗਾ।
ਪਰ ਜੇ ਉਹ ਦੋਨੇ ਪਾਸਿਆਂ ਤੋਂ ਖੂਬਸੂਰਤੀ ਨਾਲ ਨਿਭਾਇਆ ਜਾਵੇ ਤਾਂ ਖੂਬਸੂਰਤ ਹੈ ਨਾ। ਇੱਕ ਜਣਾ ਨਾ ਤੁਹਾਡੀ ਸੈਲਫ ਰਿਸਪੈਕਟ ਦੀ ਪਰਵਾਹ ਕਰ ਰਿਹਾ ਹੈ, ਨਾ ਉਹ ਤੁਹਾਡੀ ਕੇਅਰ ਕਰ ਰਿਹਾ ਹੈ ਕਿਸੇ ਤਰ੍ਹਾਂ ਨਾਲ, ਤੇ ਤੁਸੀਂ ਇਕੱਲੇ ਜਣੇ ਉਸ ਰਿਸ਼ਤੇ ਨੂੰ ਕਦ ਤੱਕ ਖਿੱਚ ਲਓਗੇ? ਤੁਹਾਨੂੰ ਵੀ ਇੱਕ ਹੀ ਜ਼ਿੰਦਗੀ ਮਿਲੀ ਹੈ, ਕੋਈ ਸੱਤ ਜਨਮਾਂ ਦਾ ਬੰਧਨ ਨਹੀਂ ਹੁੰਦਾ ਹੈਗਾ ਵਿਆਹ। ਤੁਸੀਂ ਜੇ ਉਹ ਸਵਰਗ ਨਰਕ ਸਭ ਇੱਥੇ ਹੀ ਹੈ, ਤੁਸੀਂ ਇੱਕ ਗਲਤ ਰਿਸ਼ਤੇ ਦੇ ਵਿੱਚੋਂ ਤਾਂ ਤੁਸੀਂ ਇੱਕ ਨਰਕ ਦੇ ਵਿੱਚੋਂ, ਠੀਕ ਹੈ। ਹੁਣ ਤੁਸੀਂ ਬਾਉਂਡਰੀ ਨਹੀਂ ਸੈੱਟ ਕੀਤੀ। ਮੈਂ ਜਿਵੇਂ ਪਹਿਲਾਂ ਕਿਹਾ ਸੀ ਕਿ ਤੁਸੀਂ ਉਸ ਰਿਸ਼ਤੇ ਨੂੰ ਸਿਰ ਦੇ ਉੱਤੇ ਚੜ੍ਹਾ ਲਿਆ, ਠੀਕ ਹੈ। ਸਿਰ ਦੇ ਉੱਤੇ ਕਿਵੇਂ ਚੜ੍ਹਾ ਲਿਆ? ਮੰਨ ਲਓ ਹੁਣ ਸਾਡੇ ਪੈਰਾਂ ਦੀਆਂ ਜੁਰਾਬਾਂ ਹੁੰਦੀਆਂ, ਅਸੀਂ ਉਹਨਾਂ ਨੂੰ ਹੱਥਾਂ ਦੇ ਵਿੱਚ ਤਾਂ ਨਹੀਂ ਪਾ ਸਕਦੇ ਜਾਂ ਬਾਹਾਂ 'ਚ ਤਾਂ ਨਹੀਂ ਪਾ ਸਕਦੇ, ਕਿਉਂਕਿ ਉਹ ਪੈਰਾਂ ਦੀਆਂ ਜੁਰਾਬਾਂ ਨੇ, ਠੀਕ ਹੈ। ਤਾਂ ਇਹਦਾ ਮਤਲਬ ਕਸੂਰ ਜੁਰਾਬ ਦਾ ਨਹੀਂ ਹੈਗਾ ਜੇ ਅਸੀਂ ਅਜਿਹਾ ਕਰ ਰਹੇ ਹਾਂ, ਸਾਡਾ ਏ। ਤੁਸੀਂ ਸ਼ੂਜ਼ ਹੈ ਤੁਹਾਡੇ, ਠੀਕ ਹੈ, ਤੁਸੀਂ ਕੰਨਾਂ ਨਾਲ ਬੰਨ੍ਹ ਲਏ, ਤੁਹਾਡੇ ਹੁਣ ਦਰਦ ਹੋ ਰਿਹਾ ਹੈ। ਸਮੱਸਿਆ ਕੀ ਹੈ? ਕਿ ਤੁਹਾਡੇ ਘਰ ਦੇ ਵਿੱਚ ਬੂਟ ਸੀ, ਇਹ ਸਮੱਸਿਆ ਹੈ? ਜਾਂ ਸਮੱਸਿਆ ਇਹ ਹੈ ਕਿ ਤੁਸੀਂ ਪੈਰਾਂ ਦੀ ਥਾਂ ਤੇ ਉਹ ਕੰਨਾਂ ਦੇ ਵਿੱਚ ਪਾਏ? ਸਮੱਸਿਆ ਤੁਹਾਡੇ ਘਰ ਦੇ ਵਿੱਚ ਸ਼ੂਜ਼ ਹੋਣਾ ਨਹੀਂ ਹੈ, ਸਮੱਸਿਆ ਇਹ ਹੈ ਕਿ ਤੁਸੀਂ ਉਹਨਾਂ ਨੂੰ ਉਹਨਾਂ ਦੀ ਠੀਕ ਥਾਂ ਦੇ ਉੱਤੇ ਨਹੀਂ ਰੱਖਿਆ। ਰਿਸ਼ਤਿਆਂ ਦੀ ਵੀ ਇੱਕ ਥਾਂ ਹੁੰਦੀ ਆ ਹਰ ਰਿਸ਼ਤੇ ਦੀ। ਅਸੀਂ ਕਹਿੰਦੇ ਹਾਂ ਨਾ ਕਿ ਜਿਹੜਾ ਜਿੰਨੇ ਜੋਗਾ ਉਹਨੂੰ ਉਹਦੀ ਹੀ ਥਾਂ ਦੇ ਉੱਤੇ ਰੱਖੋ। ਜਦੋਂ ਅਸੀਂ ਉਸ ਰਿਸ਼ਤੇ ਨੂੰ ਉਸ ਥਾਂ ਦੇ ਉੱਤੇ ਨਹੀਂ ਰੱਖ ਰਹੇ ਹੁੰਦੇ, ਉਦੋਂ ਸਾਨੂੰ ਤਕਲੀਫ ਹੁੰਦੀ ਹੈ। ਹੁਣ ਬੂਟ ਹੈ, ਤੁਸੀਂ ਕੰਨਾਂ ਦੇ ਵਿੱਚ ਲਟਕਾਓਗੇ ਤੁਹਾਨੂੰ ਤਕਲੀਫ ਹੀ ਦੇਣਗੇ, ਕਿਉਂਕਿ ਉਹ ਬਣੇ ਪੈਰਾਂ ਦੇ ਲਈ ਨੇ। ਤੇ ਤੁਸੀਂ ਉਹਨਾਂ ਨੂੰ ਪੈਰਾਂ ਦੇ ਵਿੱਚ ਪਾ ਕੇ ਇਹਦੇ ਨਾਲ ਸ਼ੂਜ਼ ਨੂੰ ਅਪਮਾਨਿਤ ਨਹੀਂ ਕਰ ਰਹੇ, ਉਹ ਉਹਨਾਂ ਦੀ ਥਾਂ ਹੈ, ਤੁਸੀਂ ਉਹਨਾਂ ਦੀ ਥਾਂ ਦੇ ਉੱਤੇ ਰੱਖ ਰਹੇ ਹੋ। ਈਵਨ ਤੁਸੀਂ ਜੇ ਉਹਨਾਂ ਨੂੰ ਆਪਣੇ ਕੰਨਾਂ ਦੇ ਵਿੱਚ ਲਟਕਾਇਆ ਹੋਇਆ ਖੁਦ ਵੀ ਅਪਮਾਨਿਤ ਹੋ ਰਹੇ ਹੋ, ਮਜ਼ਾਕ ਦਾ ਪਾਤਰ ਬਣ ਰਹੇ ਹੋ ਸਭ ਦੇ, ਠੀਕ ਹੈ, ਤੇ ਤਕਲੀਫ ਵੀ ਝੱਲ ਰਹੇ ਹੋ। ਕਿਹਦਾ ਕਸੂਰ ਹੈ? ਤੁਹਾਡਾ ਹੀ ਕਸੂਰ ਹੈ ਨਾ। ਮੈਂ ਹਮੇਸ਼ਾ ਕਹਿੰਦੀ ਹਾਂ ਇਸੇ ਕਰਕੇ ਕਿ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋ ਜਾਓ, ਬਹੁਤ ਜ਼ਰੂਰੀ ਹੈ ਆਤਮ ਸਨਮਾਨ ਦੇ ਨਾਲ ਜਿਉਣ ਲਈ। ਆਰਥਿਕ ਤੌਰ ਦੇ ਉੱਤੇ ਆਤਮ ਨਿਰਭਰ ਹੋਣਾ ਤਾਂ ਬਹੁਤ ਜ਼ਰੂਰੀ ਹੈ। ਕਿਸੇ ਵੀ ਤਰ੍ਹਾਂ ਦੀ ਫਰੀਡਮ ਨੂੰ ਮੈਂ ਨਹੀਂ ਮੰਨਦੀ ਜਦ ਤੱਕ ਫਾਈਨੈਂਸ਼ੀਅਲੀ ਤੁਸੀਂ ਫ੍ਰੀ ਨਹੀਂ ਹੈਗੇ, ਇੰਡੀਪੈਂਡੈਂਟ ਨਹੀਂ ਹੈਗੇ। ਮੈਂ ਨਹੀਂ ਮੰਨਦੀ ਕਿਸੇ ਵੀ ਤਰ੍ਹਾਂ ਦੀ ਆਜ਼ਾਦੀ ਹੋਰ ਆ ਹੀ ਨਹੀਂ ਸਕਦੀ ਸਾਡੇ ਕੋਲ, ਜਦੋਂ ਤੱਕ ਅਸੀਂ ਪੈਸੇ ਦੇ ਮਾਮਲੇ 'ਚ ਘਰ ਵਾਲਿਆਂ ਮੂਹਰੇ ਹੱਥ ਐਂ ਕਰਨਾ। ਹਸਬੈਂਡ ਤੋਂ ਜਦੋਂ ਅਸੀਂ ਹੱਥ ਐਂ ਕਰਕੇ ਮੰਗਣਾ ਤਾਂ ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਅਸੀਂ ਇੰਡੀਪੈਂਡੈਂਟ ਆ? ਇਸੇ ਕਰਕੇ ਮੈਂ ਕਹਿੰਦੀ ਹਾਂ ਕਿ ਆਤਮ ਨਿਰਭਰ ਬਣੋ, ਆਪਣੇ ਆਪ ਲਈ ਕੁਝ ਕਰ ਲਓ। ਮੈਂ ਹਮੇਸ਼ਾ ਗੱਲ ਕੀਤੀ ਹੈ, ਨੇੜਲੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ ਜਾਓ, ਇੰਨੀਆਂ ਸਾਰੀਆਂ ਟ੍ਰੇਨਿੰਗਸ ਉੱਥੇ ਮਿਲ ਜਾਂਦੀਆਂ। ਸਖੀ ਸ਼ਕਤੀ ਮੇਲੇ ਜਿਹੜੀ ਹੈ ਗਵਰਨਮੈਂਟ ਹਰ ਜ਼ਿਲ੍ਹੇ ਦੇ ਵਿੱਚ ਆਰਗੇਨਾਈਜ਼ ਕਰ ਰਹੀ ਹੈ, ਉਹ ਸਾਡੇ ਸਾਰੇ ਅਜਿਹੀਆਂ ਭੈਣਾਂ ਦੇ ਲਈ ਨੇ, ਸਾਡੇ ਵਰਗੀਆਂ ਦੇ ਲਈ, ਠੀਕ ਹੈ। ਤਾਂ ਆਰਥਿਕ ਤੌਰ ਤੇ ਆਤਮ ਨਿਰਭਰ ਬਣ ਜਾਓ, ਪਰ ਜੇ ਨਹੀਂ ਵੀ ਹੈਗੇ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਸਭ ਦੀ ਜਿਹੜੀ ਹੈਗੀ ਆ ਉਹ ਸਭ ਤੋਂ ਅਪਮਾਨਿਤ ਹੋਵੋਗੇ, ਸਭ ਦੀ ਜਿਹੜੀਆਂ ਸਾਰੀਆਂ ਉਮੀਦਾਂ ਦਾ ਬੋਝ ਹੈਗਾ ਉਹ ਤੁਸੀਂ ਹੀ ਝੱਲੋਗੇ। ਕੋਈ ਜ਼ਰੂਰਤ ਨਹੀਂ ਹੈ, ਰਿਸ਼ਤਿਆਂ ਨੂੰ ਢੋਣਾ ਬੰਦ ਕਰ ਦਿਓ, ਆਪਣੀ ਲਾਈਫ ਦੀ ਬਾਉਂਡਰੀ ਸੈੱਟ ਕਰੋ ਔਰ ਸਾਫ਼ ਤੁਹਾਡੇ ਚਿਹਰੇ ਦੇ ਉੱਤੇ ਲਿਖਿਆ ਹੋਣਾ ਚਾਹੀਦਾ ਕਿ ਇੱਥੇ ਸਿਰ ਚੜ੍ਹਨਾ ਮਨ੍ਹਾ ਹੈ।
ਤੁਹਾਨੂੰ ਅੱਜ ਮਹਿਸੂਸ ਹੋ ਰਿਹਾ ਨਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਕੀ ਹੋ ਗਿਆ। ਤੁਸੀਂ ਜੇ ਕੋਈ ਵੱਡਾ ਫੈਸਲਾ ਲੈਂਦੇ ਹੋ, ਕੋਈ ਵੱਡਾ ਸਟੈਪ ਲੈਂਦੇ ਹੋ, ਤੁਸੀਂ ਬਿਲਕੁਲ ਜ਼ੀਰੋ ਦੇ ਉੱਤੇ ਆ ਜਾਓਗੇ। ਮੈਂ ਜ਼ੀਰੋ ਤੇ ਹਾਂ, ਜ਼ੀਰੋ ਤੋਂ ਕੀ ਕਰਾਂ? ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਅਜਿਹਾ ਮੌਕਾ ਆਉਂਦਾ ਜਦੋਂ ਉਹ ਇੱਕ ਵਾਰ ਜ਼ੀਰੋ ਦੇ ਉੱਤੇ ਮਹਿਸੂਸ ਕਰਦਾ ਹੈ। ਸਾਰੇ ਲੋਕੀ ਜ਼ੀਰੋ ਤੋਂ ਸ਼ੁਰੂ ਕਰਦੇ ਨੇ। ਤੁਸੀਂ ਹਰ ਦੂਜੇ ਬੰਦੇ ਨੂੰ ਪੁੱਛ ਕੇ ਦੇਖ ਸਕਦੇ ਹੋ, ਹਰ ਬੰਦੇ ਦੀ ਲਾਈਫ ਦਾ ਇੱਕ ਆਪਣਾ ਸਟਰਗਲ ਹੁੰਦਾ, ਹਰ ਕੋਈ ਆਪਣਾ ਸੰਘਰਸ਼ 'ਚ ਕੱਟ ਰਿਹਾ ਹੁੰਦਾ ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ, ਤੇ ਸਾਰਿਆਂ ਨੇ ਹੀ ਕਦੇ ਨਾ ਕਦੇ ਜ਼ੀਰੋ ਤੋਂ ਸ਼ੁਰੂ ਕੀਤਾ ਹੁੰਦਾ। ਤੇ ਮੈਂ ਤਾਂ ਹਮੇਸ਼ਾ ਪ੍ਰਾਊਡਲੀ ਇਹ ਗੱਲ ਕਹਿੰਦੀ ਹਾਂ ਕਿ ਮੈਂ ਵੀ ਜਦੋਂ ਸ਼ੁਰੂ ਕੀਤਾ, ਮੇਰੇ ਕੋਲ ਤਾਂ ਜ਼ੀਰੋ ਵੀ ਆਪਣੀ ਨਹੀਂ ਸੀ। ਮੈਂ ਕਿੰਨੀ ਵਾਰ ਕਿਹਾ ਕਿ ਮੈਂ ਦਿੱਲੀ ਦੇ ਵਿੱਚ ਮੈਂ ਇੱਕ ਜੌਬ ਕਰ ਰਹੀ ਸੀ ਜਿਹੜੀ ਮੈਨੂੰ ਛੱਡਣੀ ਪਈ ਕਿਉਂਕਿ ਮੇਰਾ ਬੱਚਾ ਬਹੁਤ ਛੋਟਾ ਸੀ, ਪਰਿਵਾਰਕ ਸਥਿਤੀਆਂ ਇਸ ਤਰ੍ਹਾਂ ਦੀਆਂ ਬਣੀਆਂ। ਤੇ ਉਸ ਤੋਂ ਬਾਅਦ ਮੈਨੂੰ ਇੱਕ ਟਾਈਮ ਤੇ ਆ ਕੇ ਐਵੇਂ ਲੱਗਿਆ ਕਿ ਕਰੀਅਰ ਖਤਮ ਔਰ ਰਿਲੇਸ਼ਨਸ਼ਿਪ ਡਗਮਗਾ ਰਿਹਾ, ਸਭ ਕੁਝ ਖਤਮ, ਕੋਈ ਚੀਜ਼ਾਂ ਸੰਭਲ ਨਹੀਂ ਰਹੀਆਂ, ਐਨਵਾਇਰਮੈਂਟ ਇਸ ਤਰ੍ਹਾਂ ਦਾ ਹੋ ਗਿਆ ਪਰਿਵਾਰ ਦਾ, ਕੀ ਕੀਤਾ ਜਾਵੇ ਉਸ ਵੇਲੇ। ਫਿਰ ਕੀ ਹੋਇਆ, ਮੇਰੇ ਕੋਲ ਜ਼ੀਰੋ ਵੀ ਆਪਣੀ ਨਹੀਂ ਸੀ। ਮੈਨੂੰ ਕਿਸੇ ਨੇ ਕਿਹਾ ਕਿ ਲੈ ਹੁਣ ਕਰ ਲੈ ਜੋ ਕਰਨਾ, ਤੈਨੂੰ ਕਰਤਾ ਜ਼ੀਰੋ। ਤੇ ਮੈਂ ਪ੍ਰਾਊਡਲੀ ਮੈਂ ਉਹਨਾਂ ਚੀਜ਼ਾਂ ਨੂੰ ਐਕਸੈਪਟ ਕੀਤਾ, ਮੈਂ ਦੁਬਾਰਾ ਸ਼ੁਰੂ ਕੀਤਾ ਸਾਰਾ ਕੁਝ ਆਪਣੀ ਜ਼ਿੰਦਗੀ ਦੇ ਵਿੱਚ ਕਿ ਨਹੀਂ, ਕਿਉਂਕਿ ਮੈਂ ਹਾਰ ਨਹੀਂ ਸਕਦੀ। ਮੈਂ ਹਾਰਨਾ ਸਿੱਖਿਆ ਹੀ ਨਹੀਂ, ਕਿਉਂਕਿ ਤੁਹਾਨੂੰ ਖੁਦ ਤੇ ਕਿ ਯਕੀਨ ਹੁੰਦਾ ਨਾ ਕਿ ਨਹੀਂ ਤੁਸੀਂ ਕਰ ਲਓਗੇ ਕੁਝ। ਸਭ ਤੋਂ ਪਹਿਲੀ ਗੱਲ ਤਾਂ ਕਿ ਉਹ ਤੁਹਾਨੂੰ ਖੁਦ ਦੇ ਉੱਤੇ ਯਕੀਨ ਹੋਣਾ ਚਾਹੀਦਾ ਹੈ। ਤੇ ਮੈਂ ਹਮੇਸ਼ਾ ਇਸ ਗੱਲ ਦੇ ਵਿੱਚ ਬਲੀਵ ਕਰਦੀ ਹਾਂ ਕਿ ਜ਼ਿੰਦਗੀ ਇੱਕ ਹੀ ਮਿਲੀ ਹੈ ਤੇ ਇਸ ਜ਼ਿੰਦਗੀ ਨੂੰ ਕਿਸੇ ਹੋਰ ਦੇ ਹੱਥਾਂ ਦੇ ਵਿੱਚ ਅਸੀਂ ਨਹੀਂ ਦੇ ਸਕਦੇ। ਤੁਹਾਡੀ ਜ਼ਿੰਦਗੀ ਤੁਹਾਡੇ ਲਈ ਜ਼ਰੂਰੀ ਹੈ, ਤੁਹਾਡੇ ਬੱਚੇ ਲਈ ਬਹੁਤ ਜ਼ਰੂਰੀ ਹੈ, ਤੁਹਾਡੇ ਆਪਣੇ ਆਪ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਤੁਹਾਡੇ ਬੱਚੇ ਪ੍ਰਤੀ ਤੁਹਾਡੀ ਜ਼ਿੰਮੇਵਾਰੀ ਕੀ ਹੈ? ਉਹ ਤੁਹਾਡੇ ਕਰਕੇ ਇਸ ਦੁਨੀਆ ਦੇ ਵਿੱਚ ਆਏ ਨੇ, ਇਸ ਕਰਕੇ ਤੁਹਾਡੀ ਜ਼ਿੰਮੇਵਾਰੀ ਉਹਨਾਂ ਦੇ ਪ੍ਰਤੀ ਬਣਦੀ ਹੈ। ਬਹੁਤ ਔਖੀ ਮਿਲਦੀ ਹੈ ਇਹ ਜ਼ਿੰਦਗੀ। ਕਈ ਵਾਰ ਅਸੀਂ ਇਸ ਕਰਕੇ ਬਹੁਤ ਕੁਝ ਬਰਦਾਸ਼ਤ ਕਰ ਰਹੇ ਹੁੰਦੇ ਹਾਂ ਰਿਸ਼ਤਿਆਂ ਦੇ ਵਿੱਚ ਕਿ ਜੇ ਰਿਸ਼ਤਾ ਟੁੱਟ ਗਿਆ ਜਾਂ ਰਿਸ਼ਤਾ ਖਰਾਬ ਹੋ ਗਿਆ ਤਾਂ ਬੱਚੇ ਦੇ ਉੱਤੇ ਕੀ ਅਸਰ ਪਏਗਾ। ਤੁਸੀਂ ਜਿੰਨੀਆਂ ਮਰਜ਼ੀ ਮੈਂਟਲ ਹੈਲਥ ਦੀਆਂ ਜਿਹੜੀਆਂ ਰਿਸਰਚ ਨੇ ਉਹਨਾਂ ਨੂੰ ਪੜ੍ਹ ਕੇ ਦੇਖ ਲਓ, ਕੋਈ ਮਰਜ਼ੀ ਰਿਪੋਰਟ ਚੱਕ ਲਓ, ਉਹ ਸਾਰੀਆਂ ਰਿਪੋਰਟਸ ਇਹ ਗੱਲ ਕਲੀਅਰਲੀ ਕਹਿੰਦੀਆਂ ਨੇ ਕਿ ਉਸ ਐਨਵਾਇਰਮੈਂਟ ਦੇ ਵਿੱਚ ਰਹਿ ਕੇ ਬੱਚਿਆਂ ਦੀ ਮੈਂਟਲ ਹੈਲਥ ਜ਼ਿਆਦਾ ਇਫੈਕਟ ਹੁੰਦੀ ਹੈ, ਜ਼ਿਆਦਾ ਬੁਰਾ ਅਸਰ ਪੈਂਦਾ ਉਹਨਾਂ ਦੇ ਉੱਤੇ ਜਿੱਥੇ ਪਰਿਵਾਰ ਦੇ ਵਿੱਚ ਕਲੇਸ਼ ਹੈ। ਈਵਨ ਸਿੰਗਲ ਪੇਰੈਂਟਸ ਦੇ ਬੱਚੇ ਕਈ ਵਾਰ ਜ਼ਿਆਦਾ ਜਿਹੜੀ ਉਹਨਾਂ ਦੀ ਮੈਂਟਲ ਹੈਲਥ ਹੈ ਉਹ ਸਟਰੋਂਗ ਹੁੰਦੀ ਹੈ, ਕਿਉਂਕਿ ਉਹ ਕਲੇਸ਼ ਦੇ ਵਿੱਚ ਕੋਈ ਡਰ ਨਹੀਂ ਹੁੰਦਾ, ਕੋਈ ਟਰੋਮਾ ਨਹੀਂ ਹੁੰਦਾ ਉੱਥੇ। ਹੁਣ ਜੇ ਤੁਸੀਂ ਤੁਹਾਡੇ ਮਨ ਦੇ ਵਿੱਚ ਹੀ ਇਹ ਗਿਲਟ ਹੈ ਕਿ ਪਤੀ ਤੁਹਾਨੂੰ ਰੋਟੀ ਦੇ ਮਿਹਣੇ ਦੇ ਰਿਹਾ, ਤਾਂ ਤੁਸੀਂ ਉੱਥੇ ਕੀ ਕਰਨਾ? ਤੁਸੀਂ ਉਸ ਰਿਸ਼ਤੇ ਨੂੰ ਨਹੀਂ ਛੱਡ ਸਕਦੇ ਨਾ, ਨਾ ਛੱਡੋ। ਮਨ ਦੇ ਵਿੱਚ ਇੱਕ ਕੰਧ ਕੱਢ ਲਓ ਤੇ ਉਸ ਕੰਧ ਤੋਂ ਪਾਰ ਨਾ ਆਪ ਜਾਓ, ਨਾ ਉਸ ਰਿਸ਼ਤੇ ਨੂੰ ਜਾਣ ਦਿਓ। ਰਹਿਣ ਦਿਓ ਉਹਨੂੰ ਉੱਥੇ ਹੀ, ਉਹਨੂੰ ਉਹਦੀ ਥਾਂ ਦੇ ਉੱਤੇ ਰੱਖੋ, ਉਹਨੂੰ ਉਹਦੀ ਅਸਲੀ ਜਗ੍ਹਾ ਦਿਖਾ ਦਿਓ ਕਿ ਜੇ ਤੁਸੀਂ ਮੇਰੇ ਲਈ ਇਸ ਤਰ੍ਹਾਂ ਸੋਚ ਰਹੇ ਹੋ ਤਾਂ ਫਿਰ ਤੁਸੀਂ ਇਸ ਹੀ ਲਾਇਕ ਹੋ ਤੇ ਤੁਸੀਂ ਇੱਥੇ ਹੀ ਰਹੋਗੇ। ਬਹੁਤ ਵਾਰ ਸਥਿਤੀਆਂ ਇਸ ਤਰ੍ਹਾਂ ਦੀਆਂ ਆਉਂਦੀਆਂ ਜਿੱਥੇ ਅਸੀਂ ਕਹਿ ਦਿੰਦੇ ਹਾਂ ਕਿ ਫਿਰ ਤਾਂ ਰਿਸ਼ਤਾ ਟੁੱਟ ਜਾਏਗਾ ਜਾਂ ਰਿਸ਼ਤਾ ਤੋੜ ਦਈਏ।
ਬਹੁਤੀ ਵਾਰ ਰਿਸ਼ਤਾ ਤੋੜਨ ਦੀ ਜ਼ਰੂਰਤ ਨਹੀਂ ਹੁੰਦੀ, ਰਿਸ਼ਤਾ ਤੋੜਨਾ ਨਹੀਂ ਹੁੰਦਾ, ਬਸ ਉਹਨਾਂ ਰਿਸ਼ਤਿਆਂ ਨੂੰ ਉਹਨਾਂ ਦੀ ਸਹੀ ਥਾਂ ਦੇ ਉੱਤੇ ਰੱਖਣਾ ਹੁੰਦਾ ਹੈ। ਇਨਸਾਫ, ਨਿਆਂ ਦੀ ਅਸੀਂ ਗੱਲ ਕਰਦੇ ਹਾਂ। ਇਨਸਾਫ ਹਮੇਸ਼ਾ ਦੂਜਿਆਂ ਲਈ ਥੋੜ੍ਹੀ ਹੁੰਦਾ, ਆਪਣੇ ਆਪ ਨਾਲ ਵੀ ਇਨਸਾਫ ਕਰਨਾ ਹੁੰਦਾ ਨਾ ਅਸੀਂ ਨੇ। ਤੇ ਉਹ ਇਨਸਾਫ ਕੀ ਹੁੰਦਾ ਕਿ ਜਿਹੜਾ ਜਿੰਨੇ ਜੋਗਾ ਹੈ ਉਹਨੂੰ ਉਹਦੀ ਥਾਂ ਦੇ ਉੱਤੇ ਰੱਖਣਾ, ਇਹ ਇਨਸਾਫ ਹੁੰਦਾ ਹੈ ਸਾਡਾ ਆਪਣੇ ਆਪ ਦੇ ਨਾਲ। ਬਹੁਤੀ ਵਾਰ ਸਭ ਤੋਂ ਜ਼ਿਆਦਾ ਅਨਿਆਂ ਅਸੀਂ ਆਪਣੇ ਆਪ ਦੇ ਨਾਲ ਕਰਦੇ ਹਾਂ। ਇਸ ਕਰਕੇ ਆਪਣੇ ਆਪ ਨਾਲ ਨਿਆਂ ਕਰਨ ਲਈ ਰਿਸ਼ਤਾ ਤੋੜਨਾ ਜ਼ਰੂਰੀ ਨਹੀਂ ਹੈ। ਕਈ ਵਾਰ ਅਸੀਂ ਕਹਿ ਦਿੰਦੇ ਹਾਂ ਕਿ ਫਲਾਣੇ ਦਾ ਨੰਬਰ ਬਲੌਕ ਕਰ ਦਈਏ ਜਿਹੜਾ ਹੈਗਾ ਹੈ ਨਾ। ਬਹੁਤ ਵਾਰ ਅਸੀਂ ਅਜਿਹਾ ਕਰਦੇ ਹਾਂ, ਕੋਈ ਸਾਨੂੰ ਪਰੇਸ਼ਾਨ ਕਰਦਾ, ਤੁਸੀਂ ਉਹਦਾ ਨੰਬਰ ਬਲੌਕ ਕਰ ਦਿੰਦੇ ਹੋ ਫੋਨ ਦੇ ਵਿੱਚੋਂ। ਕੀ ਜ਼ਰੂਰਤ ਹੈ ਨੰਬਰ ਬਲੌਕ ਕਰਨ ਦੀ? ਉਹਦੇ ਨਾਲ ਗੱਲ ਹੀ ਉਨੀ ਕੁ ਕਰੋ ਜਿੰਨੇ ਕੁ ਦਾ ਉਹ ਲਾਇਕ ਹੈਗਾ। ਬੇਸ਼ੱਕ ਫੋਨ ਦੇ ਵਿੱਚ ਨੰਬਰ ਹੋਵੇ, ਮੇਰੇ ਫੋਨ ਦੇ ਵਿੱਚ, ਮੇਰਾ ਫੋਨ ਹੈ, ਮੇਰੀ ਮਰਜ਼ੀ, ਮੈਨੂੰ ਚਾਹੇ ਕੋਈ ਸੌ ਫੋਨ ਕਰੇ, ਜੇ ਮੇਰਾ ਨਹੀਂ ਗੱਲ ਕਰਨ ਨੂੰ ਦਿਲ ਕਰ ਰਿਹਾ ਤਾਂ ਮੈਂ ਨਹੀਂ ਕਾਲ ਰਿਸੀਵ ਕਰੂੰਗੀ, ਤੇ ਜੇ ਮੇਰਾ ਗੱਲ ਕਰਨ ਨੂੰ ਦਿਲ ਕਰ ਰਿਹਾ ਤਾਂ ਫਿਰ ਚਾਹੇ ਮੇਰੇ ਫੋਨ ਦੇ ਵਿੱਚ ਉਹਦਾ ਨੰਬਰ ਬਲੌਕ ਵੀ ਹੈ, ਮੈਂ ਉਹਨੂੰ ਅਨਬਲੌਕ ਕਰਕੇ ਕਾਲ ਕਰ ਲੂੰਗੀ। ਤਾਂ ਇਸ ਕਰਕੇ ਬਲੌਕ ਇਨਸਾਨਾਂ ਨੂੰ ਜ਼ਿੰਦਗੀ ਦੇ ਵਿੱਚੋਂ ਆਪਣੀਆਂ ਜਿਹੜੀਆਂ ਤੁਹਾਡੀਆਂ ਬਾਉਂਡਰੀਜ਼ ਨੇ ਉਹਨਾਂ ਦੀਆਂ ਹੱਦਾਂ ਦੇ ਵਿੱਚ ਬਲੌਕ ਕਰੋ ਉਹਨੂੰ। ਉਹਨਾਂ ਨੂੰ ਫੋਨ ਦੇ ਵਿੱਚੋਂ ਬਲੌਕ ਕਰਨ ਦੀ ਜ਼ਰੂਰਤ ਨਹੀਂ ਹੈ। ਇਹ ਨਹੀਂ ਹੈਗਾ ਕਿ ਇਹ ਜ਼ਿੰਦਗੀ ਚੋਂ ਨਿਕਲਣਗੇ ਤਾਂ ਹੀ ਸਕੂਨ ਆਏਗਾ। ਉਹਨਾਂ ਨੂੰ ਮਨਾਂ ਦੇ ਵਿੱਚੋਂ ਕੱਢਣਾ ਸਿੱਖੋ। ਕਈ ਵਾਰ ਅਸੀਂ ਕਹਿ ਦਿੰਦੇ ਹਾਂ ਫਲਾਣੀ ਗੱਲ ਸਾਡੇ ਮਨ ਦੇ ਵਿੱਚੋਂ ਨਹੀਂ ਨਿਕਲ ਰਹੀ ਹੈਗੀ, ਫਲਾਣਾ ਸਾਨੂੰ ਛੱਡ ਹੀ ਨਹੀਂ ਰਿਹਾ। ਉਹ ਤਾਂ ਬਈ ਕਦੋਂ ਦਾ ਛੱਡ ਚੁੱਕਿਆ, ਉਹ ਸਮਝ ਚੁੱਕਿਆ ਕਿ ਤੁਸੀਂ ਇੰਨੇ ਹੀ ਜੋਗੇ ਹੋ, ਠੀਕ ਹੈ, ਮੈਂ ਇਹਦੇ ਨਾਲ ਜੋ ਮਰਜ਼ੀ ਕਰ ਲਾਂ, ਇਹਨੇ ਤਾਂ ਫਿਰ ਬਾਅਦ ਦੇ ਵਿੱਚ ਉਸੇ ਤਰ੍ਹਾਂ ਦਾ ਹੋ ਜਾਣਾ। ਉਹ ਸਮਝ ਚੁੱਕਿਆ, ਹੁਣ ਤੁਹਾਨੂੰ ਇਹ ਸਮਝਣ ਦੀ ਜ਼ਰੂਰਤ ਹੈ ਕਿ ਇਹਨੂੰ ਫਿਰ ਮੈਂ ਹੁਣ ਸਮਝਾਉਣਾ ਕਿ ਮੈਂ ਕੀ ਚੀਜ਼ ਹਾਂ। ਉਹ ਇਹ ਜਿਹੜੀਆਂ ਤੁਹਾਡੀਆਂ ਗੱਲਾਂ ਨੇ, ਇਹਨਾਂ ਨੂੰ ਸਮਝਣਾ ਤੇ ਆਪਣੀ ਲਾਈਫ ਦੇ ਉੱਤੇ ਅਪਲਾਈ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਫਿਰ ਲੋਕੀ ਸਾਨੂੰ ਹਲਕੇ ਦੇ ਵਿੱਚ ਹੀ ਲੈਣਗੇ। ਇਹਨਾਂ ਦਾ ਹੋਰ ਕੋਈ ਸੋਲਿਊਸ਼ਨ ਨਹੀਂ ਹੈਗਾ। ਤੁਹਾਨੂੰ ਖੁਦ ਨੂੰ ਤੁਹਾਡੀ ਜਿਹੜੀ ਆਇਡੈਂਟੀਟੀ ਹੈਗੀ ਆ, ਤੁਹਾਡੀ ਖੁਦ ਦੀ ਪਹਿਚਾਣ ਤੁਹਾਨੂੰ ਇਹ ਬਣਾਉਣੀ ਬਹੁਤ ਜ਼ਰੂਰੀ ਹੈ, ਸਮਝਣਾ ਬਹੁਤ ਜ਼ਰੂਰੀ ਹੈ। ਤੇ ਇੱਕ ਗੱਲ ਮੈਂ ਫਿਰ ਤੋਂ ਦੁਬਾਰਾ ਤੋਂ ਕਹਿੰਦੀ ਹਾਂ ਕਿ ਅਸੀਂ ਜੋ ਵੀ ਬੋਲਦੇ ਹਾਂ ਨਾ, ਖਾਸ ਕਰਕੇ ਅਸੀਂ ਆਪਣੇ ਬੱਚਿਆਂ ਲਈ ਜੋ ਵੀ ਬੋਲਦੇ ਹਾਂ, ਉਹਨਾਂ ਵਰਡਸ ਦਾ ਨਾ ਸਾਡੇ ਬੱਚਿਆਂ ਦੇ ਮਨ ਦੇ ਉੱਤੇ ਬਹੁਤ ਡੂੰਘਾ ਅਸਰ ਹੁੰਦਾ। ਮੈਨੂੰ ਬਚਪਨ ਦੇ ਵਿੱਚ ਨਾ ਮੇਰੇ ਫਾਦਰ ਨੇ ਇੱਕ ਗੱਲ ਕਹੀ ਸੀ ਇੱਕ ਵਾਰ। ਉਹ ਮੈਨੂੰ ਕਹਿੰਦੇ ਸੀ, ਹਰ ਮਾਪਾ ਨਾ ਆਪਣੇ ਬੱਚੇ ਨੂੰ ਲਾਡ ਦੇ ਵਿੱਚ ਬਹੁਤ ਸਾਰੇ ਸ਼ਬਦ ਕਹਿੰਦਾ ਹੈ ਨਾ, ਬਹੁਤ ਸਾਰੀਆਂ ਗੱਲਾਂ। ਅਸੀਂ ਵੀ ਬਤੌਰ ਮਾਪੇ ਆਪਣੇ ਬੱਚਿਆਂ ਨੂੰ ਬਹੁਤ ਕੁਝ ਕਹਿੰਦੇ ਹਾਂ। ਮੈਨੂੰ ਮੇਰੇ ਫਾਦਰ ਨੇ ਇੱਕ ਗੱਲ ਕਹੀ ਸੀ ਇੱਕ ਵਾਰ, ਉਹ ਕਹਿੰਦੇ ਕਿ ਤੂੰ ਨਾ ਮੇਰਾ ਚੰਨ ਪੁੱਤ ਨਹੀਂ ਹੈਗਾ, ਤੂੰ ਮੇਰਾ ਤਾਰਾ ਏ। ਤੇ ਮੈਂ ਕਿਹਾ ਕਿਉਂ ਨਹੀਂ, ਮੈਂ ਚੰਨ ਕਿਉਂ ਨਹੀਂ? ਕਿਉਂਕਿ ਬਚਪਨ 'ਚ ਤਾਂ ਆਪਾਂ ਨੂੰ ਸਾਰਿਆਂ ਨੂੰ ਹੁੰਦਾ ਨਾ। ਉਹ ਕਹਿੰਦੇ ਚੰਨ ਤਾਂ ਅੱਧਾ ਮਹੀਨਾ ਹੁੰਦਾ, ਅੱਧਾ ਮਹੀਨਾ ਤਾਂ ਹੁੰਦਾ ਨਹੀਂ ਹੈਗਾ। ਤੇ ਤਾਰਾ ਜਿਹੜਾ ਹੈ ਨਾ, ਉਹਦੀ ਇੱਕ ਖਾਸੀਅਤ ਹੁੰਦੀ ਹੈ ਕਿ ਜੇ ਉਹ ਅਸਮਾਨ ਤੋਂ ਵੀ ਟੁੱਟ ਜੇ ਤਾਂ ਵੀ ਉਹ ਧਰਤੀ ਤੇ ਨਹੀਂ ਡਿੱਗਦਾ। ਬਹੁਤ ਵੱਡੇ ਸ਼ਬਦ ਸੀ। ਜਿਵੇਂ ਜਿਵੇਂ ਵੱਡੀ ਹੁੰਦੀ ਗਈ, ਇਹਨਾਂ ਦੇ ਅਰਥ ਮੇਰੇ ਜ਼ਿਹਨ ਦੇ ਵਿੱਚ ਡੂੰਘੇ ਲੱਥਦੇ ਗਏ। ਇਹਦਾ ਮਤਲਬ ਮੇਰੇ ਮਨ ਦੇ ਵਿੱਚ ਇਹ ਵਿਸ਼ਵਾਸ ਪੱਕਾ ਹੋ ਗਿਆ ਕਿ ਮੈਨੂੰ ਕਦੇ ਕੋਈ ਹਰਾ ਨਹੀਂ ਸਕਦਾ। ਮਤਲਬ ਸਥਿਤੀਆਂ ਜਿੰਨੀਆਂ ਮਰਜ਼ੀ ਔਖੀਆਂ ਹੋਣ, ਮੈਂ ਹਾਰ ਨਹੀਂ ਮੰਨ ਸਕਦੀ, ਕਿਉਂਕਿ ਰੁਕਣਾ, ਝੁਕਣਾ, ਡਿੱਗਣਾ, ਟੁੱਟਣਾ ਇਹ ਮੇਰੇ ਹਿੱਸੇ ਨਹੀਂ ਆਇਆ।
ਇਸ ਕਰਕੇ ਹਮੇਸ਼ਾ ਆਪਣੇ ਆਪ ਲਈ ਪੋਜ਼ਿਟਿਵ ਸ਼ਬਦ ਵਰਤਿਆ ਕਰੋ, ਆਪਣੇ ਆਪ ਲਈ ਹਾਂ ਪੱਖੀ ਸੋਚ ਰੱਖੋ। ਕੋਈ ਵੀ ਰਿਸ਼ਤਾ, ਕੋਈ ਵੀ ਚੀਜ਼ ਤੁਹਾਡੀ ਜ਼ਿੰਦਗੀ ਤੋਂ ਜ਼ਿਆਦਾ ਜ਼ਰੂਰੀ ਨਹੀਂ ਹੈਗੀ। ਨਿਭਾਉਣ ਦੀ ਕੋਸ਼ਿਸ਼ ਕਰੋ, ਹਰ ਹੱਦ ਤੱਕ ਨਿਭਾਉਣ ਦੀ ਕੋਸ਼ਿਸ਼ ਕਰੋ, ਪਰ ਜੇ ਉਹ ਚੀਜ਼ਾਂ ਜ਼ਿੰਦਗੀ ਦੇ ਉੱਤੇ ਹਾਵੀ ਹੋ ਰਹੀਆਂ ਤਾਂ ਉਹਨਾਂ ਨੂੰ ਜ਼ਿੰਦਗੀ ਦੇ ਵਿੱਚੋਂ ਜੇ ਤੁਸੀਂ ਬਾਹਰ ਨਹੀਂ ਕੱਢ ਸਕਦੇ ਨਾ, ਤਾਂ ਇਸ ਢੰਗ ਨਾਲ ਹੱਦ ਦਿਖਾਓ ਕਿ ਉਹ ਜ਼ਿੰਦਗੀ 'ਚ ਹੋ ਕੇ ਵੀ ਉਹਨਾਂ ਦੇ ਅਰਥ ਜਿਹੜੇ ਆ ਉਹ ਬੇਮਾਇਨੇ ਹੋ ਜਾਣ। ਇਹ ਕਰਨਾ ਬਹੁਤ ਜ਼ਰੂਰੀ ਹੈ ਇੱਕ ਸਕੂਨ ਭਰੀ ਜ਼ਿੰਦਗੀ ਜਿਉਣ ਦੇ ਲਈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕਿਵੇਂ ਦਾ ਲੱਗਿਆ ਇਹ ਪ੍ਰੋਗਰਾਮ, ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ, ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।